ਦੇਖੋ, ਸ਼ਰੇਆਮ ਪੰਜਾਬ 'ਚ ਗੁੰਡਾਗਰਦੀ, ਇਹ ਗੁੰਡਾਗਰਦੀ ਦਾ ਨੰਗਾ ਨਾਚ। ਹਮੇਸ਼ਾ ਨਿਸ਼ਾਨਾ ਕਿਹਨੂੰ ਬਣਾਇਆ ਜਾ ਰਿਹਾ? ਸ਼ਿਵ ਸੈਨਿਕਾਂ ਨੂੰ, ਹਿੰਦੂਆਂ ਨੂੰ। ਸਰਕਾਰ ਮੋਕ ਅੱਖ- ਸਰਕਾਰ ਮੌਨ ਬਿਲਕੁਲ ਅੱਖਾਂ ਬੰਦ ਕਰਕੇ ਸੁੱਤੀ ਵੀ ਆ। ਮਾਨ ਸਾਹਿਬ ਤੇ ਆਰਾਮ ਨਾਲ ਸੋ ਰਹੇ ਨੇ ਆਰਾਮ ਨਾਲ ਰਾਤ। ਕਿ ਦੇਖੋ ਕਿੱਦਾਂ ਸ਼ਰੇਆਮ ਮੋਗਾ ਦੇ ਵਿੱਚ ਤਿੰਨ ਤਿੰਨ ਵਾਰੀ ਰਾਤ ਗੋਲੀਆਂ ਚੱਲਣੀਆਂ, ਹਜੇ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਕੋਈ ਵੀ ਮੰਤਰੀ ਬਿਲਕੁਲ ਇੱਥੇ ਆ ਪੁੱਛਣ ਨਹੀਂ ਆਇਆ, ਕਿਉਂਕਿ ਇਹ ਹਿੰਦੂ ਹੈ, ਹਿੰਦੂਆਂ ਨੂੰ ਕੋਈ ਨਹੀਂ ਪੁੱਛਣ ਆਂਦਾ। ਵੋਟਾਂ ਲੈਣੀਆਂ ਆਪਾਂ ਹਿੰਦੂਆਂ ਦੀਆਂ, ਪੰਜਾਹ ਪਰਸੈਂਟ ਆਪਾਂ ਵੋਟਾਂ ਹਿੰਦੂਆਂ ਦੀ ਲੈ ਕੇ ਫਿਰ ਧੱਕੇਸ਼ਾਹੀ ਕਿਹਦੇ ਨਾਲ? ਸਿਰਫ ਹਿੰਦੂਆਂ ਨਾਲ। ਮਤਲਬ ਪੁੱਛਿਆ ਜਾਵੇ ਚਾਹੇ ਸੈਂਟਰ 'ਚ ਬੈਠੀ ਮੋਦੀ ਸਰਕਾਰ ਵੀ, ਕਿਆ ਇਹਨਾਂ ਦੇ ਨੁਮਾਇੰਦੇ ਜਿਹੜੇ ਪੰਜਾਬ 'ਚ ਹੈਗੇ ਨੇ ਬੀਜੇਪੀ ਵਾਲੇ, ਉਹਨਾਂ ਦੀ ਅੱਖਾਂ ਬੰਦ ਹੈ? ਆਰਐਸਐਸ ਦੀ ਅੱਖਾਂ ਬੰਦ ਹੈ? ਕਿਉਂ ਪੰਜਾਬ 'ਚ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ? ਮਤਲਬ ਇਹ ਸਰਕਾਰ ਦੀ ਅੱਖਾਂ ਖੋਲ੍ਹਣ ਨੂੰ ਪਿਛਲੀ ਦਿਨ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਲੁਧਿਆਣਾ ਦੇ ਵਿੱਚ ਬੰਬ ਕਾਂਡ, ਉਸ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਸੁਧੀਰ ਕੁਮਾਰ ਸੂਰੀ ਦੇ ਹਮਲਾ, ਉਸ ਤੋਂ ਪਹਿਲਾਂ ਤੁਸੀਂ ਦੇਖੋ ਕਈ ਵਾਰੀ ਤੁਸੀਂ ਦੇਖੋ ਕਿ ਹਰ ਮਹੀਨੇ ਕੋਈ ਨਾ ਕੋਈ ਇਹੋ ਜਿਹੇ ਅੱਤਵਾਦੀ ਮੋਡਿਊਲ ਫੜੇ ਜਾਂਦੇ ਕਿ ਜਿਸ 'ਚ ਸਿਰਫ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਹਮੇਸ਼ਾ ਸੌਤੇਲਾ ਵਿਵਹਾਰ, ਇਹ ਕਿਉਂ? ਇਹ ਪੁੱਛਣਾ ਚਾਹੁੰਦਾ ਇਹ ਸੁੱਤੀ ਸਰਕਾਰ ਨੂੰ। ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਵਾਅਦੇ ਤੁਸੀਂ ਕੀਤੇ ਸੀਗੇ ਕਿ ਅਸੀਂ ਹਿੰਦੂਆਂ ਦੀ ਸੁਰੱਖਿਆ ਸੁਰੱਖਿਅਤ ਕਰਾਂਗੇ। ਮੈਂ ਕੱਲ ਜਲੰਧਰ ਜਾਣਾ, ਕਮਿਸ਼ਨਰ ਸਾਹਿਬ ਨੂੰ ਮਿਲਦਾ ਤੇ ਉੱਥੇ ਕੀ ਲੋਲੀਪੌਪ ਮਿਲਦਾ ਮੇਰੇ ਜਲੰਧਰ ਦੇ ਸ਼ਿਵ ਸੈਨਿਕ। ਮਤਲਬ ਦੇਖੋ ਕਿੰਨੀ ਥ੍ਰੈਟ ਆ ਰਹੀ, ਧਮਕੀਆਂ ਆ ਰਹੀਆਂ, ਅਮਿਤ ਜੀ ਦੇਖ ਲਾਂਗੇ, ਮੁਕੇਰੀਆਂ ਤੇਰੇ ਦੇਖ ਲਾਂਗੇ। ਮਤਲਬ ਸ਼ਰੇਆਮ ਗੁੰਡਾਗਰਦੀ। ਮੈਂ ਕਹਿੰਦਾ ਪੰਜਾਬ ਦੇ ਵਿੱਚ ਨਾ ਕੋਈ ਹਿੰਦੂ ਸੇਫ ਹੈ, ਨਾ ਤੇ ਮੇਰੇ ਸ਼ਿਵ ਸੈਨਿਕ ਸੇਫ ਹੈ। ਸਰਕਾਰ ਸੋਚਦੀ ਹੋਏਗੀ ਕਿਤੇ ਸ਼ਿਵ ਸੈਨਾ ਵਾਲੇ ਅਲੱਗ-ਅਲੱਗ ਵੰਡੇ ਹੋਏ ਆ, ਇਹ ਭੁਲੇਖਾ ਹੈ ਸਰਕਾਰ ਦਾ। ਸ਼ਿਵ ਸੈਨਿਕ ਹਮੇਸ਼ਾ ਇੱਕ ਨੇ ਔਰ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਨੇ।
ਕੀ ਮੰਗ ਹੈ? ਪਰਿਵਾਰ ਦੀ ਮੰਗ ਹੈ ਕਿ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮੰਗ ਸਾਡੀ ਇਹੀ ਹੈ, ਦੋਸ਼ੀਆਂ ਨੂੰ ਚਲੋ ਇਹ ਚੀਜ਼ ਲੱਗ ਜੀ ਗ੍ਰਿਫਤਾਰ, ਮਾਨ ਸਾਹਿਬ ਨੂੰ ਆਉਣਾ ਚਾਹੀਦਾ ਇੱਥੇ। ਮਾਨ ਸਾਹਿਬ ਜਦੋਂ ਕੋਈ ਹੋਰ ਕਾਂਡ ਹੋਇਆ ਹੋਵੇ, ਕੋਈ ਹੋਰ ਚੀਜ਼ ਤੇ ਪਹੁੰਚੇ, ਉਹ ਤਾਂ ਮਿੰਟੋ ਮਿੰਟ ਮਾਨ ਸਾਹਿਬ ਕਹਿੰਦੇ ਆ ਕਿ ਇੱਕ ਕਰੋੜ ਰੁਪਈਆ ਮੈਂ ਉਸ ਪਰਿਵਾਰ ਨੂੰ ਦੇ ਰਿਹਾ। ਕਿਆ ਮਾਨ ਸਾਹਿਬ ਇਹ ਤੁਹਾਡੇ ਪੰਜਾਬ ਦਾ ਹਿੰਦੂ ਨਹੀਂ ਹੈ? ਤੁਹਾਨੂੰ ਨਜ਼ਰ ਨਹੀਂ ਆਉਂਦਾ? ਕਿਆ ਡੀਸੀ ਸਾਹਿਬ ਜਿਹੜੇ ਮੋਗਾ ਦੇ ਐਸਡੀਐਮ ਸਾਹਿਬ, ਇਹਨਾਂ ਨੂੰ ਨਜ਼ਰ ਨਹੀਂ ਆਉਂਦਾ? ਇਹ ਤੁਹਾਡੇ ਪੰਜਾਬ ਦਾ ਹਿੰਦੂ ਨਹੀਂ ਹੈ? ਤੁਸੀਂ ਸਰਕਾਰ ਤੱਕ ਆਵਾਜ਼ ਨਹੀਂ ਪਹੁੰਚਾ ਸਕਦੇ? ਮੈਂ ਤੁਹਾਡੇ ਚੈਨਲ ਰਾਹੀਂ ਇਹ ਆਵਾਜ਼ ਪਹੁੰਚਾ ਰਿਹਾ ਕਿ ਆਓ, ਇਹ ਪੰਜਾਬ ਦਾ ਹਿੰਦੂ ਤੁਹਾਨੂੰ ਪੰਜਾਹ ਪਰਸੈਂਟ ਵੋਟਾਂ ਪਾਈਆਂ, ਹੁਣ ਕਿਉਂ ਸੁੱਤੇ ਹੋ? ਹੁਣ ਤੇ ਜਾਗੋ ਜੇ ਹੁਣ।